ਭਾਰਤੀ ਕਿਸਾਨ ਯੂਨੀਅਨ ਕਾਦੀਆਂ ਵਲੋਂ ਅੱਜ ਫਿਲੌਰ ਸਤਲੁਜ ਦਰਿਆ ਤੇ ਕਿਸਾਨਾਂ ਵੱਲੋਂ ਇਕੱਠੇ ਹੋ ਕੇ ਜਲੰਧਰ ਲੁਧਿਆਣਾ ਹਾਈਵੇ ਦੋਨੇ ਪਾਸਿਓਂ 11 ਵਜੇ ਤੋਂ ਲੈ ਕੇ 3 ਵਜੇ ਤੱਕ ਇਹ ਰੋਡ ਜਾਮ ਕੀਤਾ ਗਿਆ ਤੇ ਸਰਕਾਰ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ। ਜਿਹੜਾ ਨੌਜਵਾਨ ਬਾਰਡਰ ਤੇ ਸ਼ਹੀਦ ਹੋਇਆ, ਉਸ ਦੇ ਰੋਸ ਵਿੱਚ ਹਾਈਵੇ ਘੇਰ ਕੇ ਸਰਕਾਰ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ। ਇੱਕ ਨੌਜਵਾਨ ਕਿਸਾਨ ਉਮਰ 22-23 ਸਾਲ, ਜੋ ਨਵੇਂ ਸ਼ਹਿਰ ਦਾ ਰਹਿਣ ਵਾਲਾ, ਉਸ ਨੇ ਸਤਲੁਜ ਦਰਿਆ ਦੇ ਧਰਨੇ ਵਿੱਚ ਇੱਕ ਆਟੋ ਖੜਾ ਸੀ, ਉਸ ਨੂੰ ਡੰਡੇ ਮਾਰ ਕੇ ਸ਼ੀਸ਼ੇ ਦੇ ਭੰਨਤੋੜ ਕੀਤੀ। ਉਸ ਨੂੰ ਕਿਸਾਨਾਂ ਨੇ ਫੜ ਕੇ ਫਿਲੌਰ ਪੁਲਿਸ ਦੇ ਹਵਾਲੇ ਕੀਤਾ। ਜਾਮ ਲੱਗਣ ਕਾਰਨ ਲੋਕਾਂ ਵਿੱਚ ਭਾਰੀ ਰੋਸ ਦੇਖਿਆ ਗਿਆ ਤੇ ਕਿਸਾਨਾਂ ਨੂੰ 1.5 ਘੰਟੇ ਬਾਅਦ ਹਾਈਵੇ ਖੋਲ੍ਹਣਾ ਪਿਆ। ਭਾਰਤੀ ਕਿਸਾਨ ਯੂਨੀਅਨ ਕਾਦੀਆਂ ਅਮਰੀਕ ਸਿੰਘ ਭਾ ਸਿੰਘਪੁਰ, ਸਰਦਾਰ ਕਮਲਜੀਤ ਸਿੰਘ, ਜਰਨੈਲ ਸਿੰਘ ਮੋਤੀਪੁਰ ਖਾਲਸਾ ਅਤੇ ਹੋਰ ਕਈ ਆਗੂ ਸ਼ਾਮਲ ਸਨ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ।
ਕਿ 2 ਵਜੇ ਤੱਕ ਕੀਤੇ ਜਾਣਗੇ। ਪਹਿਲਾਂ ਦੇਖੋ, ਅਸੀਂ ਆ ਟੂਲ ਪਲਾਜ਼ੇ ਫ੍ਰੀ ਕੀਤੇ ਆ ਨਾ ਕਿਸਾਨਾਂ ਨੇ, ਕਿਸਾਨ ਜਥੇਬੰਦੀਆਂ ਨੇ ਰਲ ਕੇ ਟੂਲ ਪਲਾਜ਼ੇ ਫ੍ਰੀ ਕੀਤੇ ਆ। ਜਿੰਨੇ ਜਿੰਨੇ ਵੀ ਸਾਰੇ ਗੱਡੀਆਂ ਵਾਲੇ ਲੰਘਦੇ ਆ।
ਸਾਰੇ ਤੇਰੇ ਵਰਗੇ ਹੀ ਆ।
ਉਹ ਇੱਥੇ ਵਾਲਾ ਲਾ ਦਿਓ ਇੱਕ।
ਇੱਥੇ ਲਾਓ। ਪਿਆ ਪਿਆ ਇੱਥੇ ਲਿਆ ਕੇ ਇੱਧਰ ਹੀ ਲੈ ਆਓ।
ਕੀ ਹਾਲ ਆ ਭਾਜੀ? ਲਾਓ ਵੀ ਲਾਓ।
ਸਾਰੇ ਡਿਊਟੀ ਵਾਲੇ ਹੀ ਆ ਇੱਥੇ, ਡਿਊਟੀ ਤੋਂ ਬਾਹਰ ਕਿਹੜਾ ਬੱਚੇ ਲੈ
ਸਾਡਾ ਰੋਂਦਾ ਛੱਡਦਾ।
ਝੰਡਾ ਝੁੰਡਾ ਦੇ ਕੋਈ।
ਤਾਂ ਆਪਣੀ ਵੀ ਮਜਬੂਰੀ ਆ। ਪਿਆਰ ਨਾਲ ਸਾਰਿਆਂ ਨਾਲ। ਆਪਾਂ ਸਾਰਿਆਂ ਨੇ ਪਿਆਰ ਦੇ ਨਾਲ ਸ਼ਾਂਤਮਈ ਨਾਲ ਆਪਾਂ ਅੰਦੋਲਨ ਕਰਨਾ ਹੈ। ਆਪਾਂ ਪਿੱਛੋਂ ਐਂਬੂਲੈਂਸ, ਏਅਰਪੋਰਟ ਵਾਲੀ ਗੱਡੀ, ਬੱਚਿਆਂ ਦੀਆਂ ਗੱਡੀਆਂ, ਕਲਾਸ ਕਾਲਜ ਵਾਲੀਆਂ ਕੋਈ ਵੀ ਹੋਣ, ਤਾਂ ਬਾਕੀ ਇਹ ਏਅਰਪੋਰਟ ਜਾਣ ਵਾਲੇ, ਵਿਆਹ ਸ਼ਾਦੀਆਂ ਵਾਲੇ ਆਪਾਂ ਸਾਰੇ ਉਹ ਲੰਘਾਉਣੇ ਆ। ਕਿਉਂ ਆਪਣਾ ਕੋਈ ਆਮ ਪਬਲਿਕ ਨੂੰ ਤੰਗ ਕਰਨ ਦਾ ਮੁੱਦਾ ਨਹੀਂ ਹੈਗਾ। ਜਿਹੜਾ ਸਾਡਾ ਬੱਚਾ ਸ਼ੁਭਦੀਪ ਸਿੰਘ, ਪੁਲਿਸ ਦੀਆਂ ਗੋਲੀਆਂ ਨੇ, ਪੁਲਿਸ ਨੇ ਗੋਲੀਆਂ ਮਾਰ ਕੇ ਉਹਨੂੰ ਸ਼ਹੀਦ ਕਰ ਦਿੱਤਾ, ਉਹਦੇ ਰੋਸ ਵਜੋਂ ਅੱਜ ਜਿਹੜਾ 3 ਘੰਟੇ ਦਾ ਆਪਾਂ ਇੱਥੇ ਰੋਸ ਵਜੋਂ ਇਹ ਪ੍ਰਦਰਸ਼ਨ ਕਰ ਰਹੇ ਹਾਂ। ਕਰਕੇ ਮੈਂ ਉਹ ਬਾਹਰਲਾ ਬੰਦਾ ਆ ਕੇ ਬੈਠ ਗਿਆ, ਉਹ ਬਾਹਰਲਾ ਬੰਦਾ ਸੀਗਾ, ਸਾਡਾ ਬੰਦਾ। ਕਿੰਨਾ ਤੇਰਾ ਖਰਚਾ ਇਹਦਾ? ਹਾਂ,
ਮੈਂ ਦੇਖਦਾ ਵੀ ਤੁਸੀਂ ਡਾਂਗ, ਮੈਂ ਕੋਲ ਹੀ ਖੜਾ ਤੁਹਾਡੇ। ਆਹ ਨਹੀਂ, ਆਹ ਨਹੀਂ ਖੜਾ।
ਕਾਕਾ, ਤੈਨੂੰ ਪੈਸੇ ਮਿਲੂਗੇ ਯਾਰ, ਗੱਲੇ ਕੋਈ ਨਹੀਂ।
ਇੱਕ ਮਿੰਟ ਭਾਜੀ, ਇੱਕ ਮਿੰਟ ਯਾਰ, ਇੱਕ ਮਿੰਟ। ਹੈਲੋ।
ਇੱਕ ਮਿੰਟ, ਇੱਕ ਮਿੰਟ ਵੀਰਾ ਜੀ, ਗੁੱਸਾ ਨਾ ਕਰੋ, ਆਪਾਂ ਤੁਹਾਡੇ ਨਾਲ ਆ।
ਇੱਕ ਮਿੰਟ, ਇੱਕ ਮਿੰਟ।
ਇਹ ਨਾ ਲਾਇਓ ਖਬਰ ਐਵੇਂ।
ਓਏ, ਮੇਰੇ ਕੀ ਕਰਦਾ ਤੂੰ?
ਮੈਂ ਦੇਖਦਾ ਵੀ ਤੁਸੀਂ ਡਾਂਗ, ਮੈਂ ਕੋਲ ਹੀ ਖੜਾ ਤੁਹਾਡੇ। ਆਹ ਨਹੀਂ, ਆਹ ਨਹੀਂ ਖੜਾ।
ਕਾਕਾ, ਤੈਨੂੰ ਪੈਸੇ ਮਿਲੂਗੇ ਯਾਰ, ਗੱਲੇ ਕੋਈ ਨਹੀਂ।
ਇੱਕ ਮਿੰਟ ਭਾਜੀ, ਇੱਕ ਮਿੰਟ ਯਾਰ, ਇੱਕ ਮਿੰਟ। ਹੈਲੋ।
ਇੱਕ ਮਿੰਟ, ਇੱਕ ਮਿੰਟ ਵੀਰਾ ਜੀ, ਗੁੱਸਾ ਨਾ ਕਰੋ, ਆਪਾਂ ਤੁਹਾਡੇ ਨਾਲ ਆ, ਅਸੀਂ ਤੁਹਾਡੇ ਨਹੀਂ, ਮੈਂ ਕਾਹਨੂੰ ਪੁੱਛ ਲਈ ਉਹਦੇ ਪੈਸੇ।
ਪੁੱਛ ਜਿੱਦਾਂ ਮਰਜ਼ੀ।
ਬੰਦਾ ਫੜ ਲਿਆ ਉਹ।
ਪੁੱਛ ਲਿਆ ਪ੍ਰਧਾਨ ਜੀ ਨੇ ਕਿੰਨੇ ਪੈਸੇ ਉਹਦੇ
ਤੁਸੀਂ ਅੱਗੇ ਸੀਗੇ।
ਬੰਦਾ ਸਾਡੀ ਜਥੇਬੰਦੀ ਨਹੀਂ ਜੀ ਹੈਗਾ ਇਹ। ਸਾਡੇ ਬੰਦੇ ਸ਼ਾਂਤਮਈ ਤਰੀਕੇ ਨਾਲ ਖੜੇ ਆ, ਲੋਕਾਂ ਨੂੰ ਬੇਨਤੀ ਕਰ ਰਹੇ ਵੀ ਸਾਡੀ ਮਜਬੂਰੀ, ਸਾਡਾ ਸਾਥ ਦਿਓ।
ਹਾਂਜੀ।
ਸਾਡਾ 21 ਸਾਲਾਂ ਨੌਜਵਾਨ ਪੁੱਤ ਪੁਲਿਸ ਦੀ ਗੋਲੀ ਨਾਲ ਮਰਿਆ ਜੀ, ਕਿਸਾਨ ਦਾ ਪੁੱਤ।
ਜੀ, ਜੀ।
ਉਹਦੀਆਂ ਤਿੰਨ ਭੈਣਾਂ ਆ।
ਹਾਂਜੀ।
3 ਕਿੱਲੇ ਸਾਰੀ ਜ਼ਮੀਨ ਆ ਉਹਨਾਂ ਦੀ।
ਠੀਕ ਹੈ।
ਅਸੀਂ ਉਹਦਾ ਰੋਸ ਪ੍ਰਗਟ ਕਰਨ ਲਈ ਇੱਥੇ ਸਰਕਾਰ ਦੇ ਖਿਲਾਫ ਰੋਸ ਪ੍ਰਗਟ ਖੜੇ ਹੋਏ ਆ।
ਹਾਂਜੀ।
ਇਹ ਵਿੱਚ ਕੋਈ ਸ਼ਰਾਰਤੀ ਅਨਸਰ ਪਤਾ ਨਹੀਂ ਸਰਕਾਰ ਦਾ ਭੇਜਿਆ, ਪਤਾ ਨਹੀਂ ਕਿਸੇ ਪਾਰਟੀ ਦਾ ਭੇਜਿਆ, ਪਤਾ ਨਹੀਂ ਕੌਣ ਹੈਗਾ।
ਹਾਂਜੀ।
ਪੁਲਿਸ ਦੇ ਹਵਾਲੇ ਕਰ ਦਿੱਤਾ ਆ।
ਹਾਂਜੀ, ਹਾਂਜੀ।
ਹੁਣ ਪੁਲਿਸ ਦੀ ਵੈਰੀਫਾਈ ਕਰਕੇ ਸਾਨੂੰ ਦੱਸੋ ਵੀ ਬੰਦਾ ਕੌਣ ਹੈਗਾ। ਸਾਡੇ ਕਿਸੇ ਪਾਸੇ ਸਾਰ
ਐਡਰੈਸ ਵੀ ਦੱਸ ਰਹੇ ਸੀ ਨਵੇਂ ਸ਼ਹਿਰ ਦਾ ਦੱਸ ਰਹੇ।
ਕਿਤੇ ਦਾ ਵੀ ਹੋਵੇ, ਇਹ ਬੰਦਾ ਸਾਡੇ ਇਲਾਕੇ ਦਾ ਨਹੀਂ ਹੈਗਾ, ਅਸੀਂ ਇਹਦੀ ਜ਼ਿੰਮੇਵਾਰੀ ਨਹੀਂ ਚੱਕਦੇ ਹੈਗੇ। ਸਾਡੇ ਬੰਦੇ ਸ਼ਾਂਤਮਈ ਤਰੀਕੇ ਨਾਲ ਖੜੇ ਆ।
ਵੀ ਕਰਿਆ ਭੰਨੀ ਕਿਸੇ ਨਾਲ ਹੱਥੋਂ ਪਾਈ ਵੀ?
ਹਾਂ, ਪਤਾ ਲੱਗਾ ਨੇ ਸ਼ੀਸ਼ਾ ਭੰਨਿਆ। ਇਦਾਂ ਦੇ ਬੰਦੇ ਆ ਕੇ ਸਾਨੂੰ ਬਦਨਾਮ ਕਰਨ ਵਾਲੇ ਇਹ ਆ ਜਾਂਦੇ, ਵਿੱਚ ਆ ਜਾਂਦੇ ਆ, ਸ਼ਾਇਦ ਬੰਦਾ ਕਿਹਨੇ ਭੇਜਿਆ ਹੈਗਾ।
ਕੀ ਪ੍ਰਸ਼ਾਸਨ ਨੂੰ ਇਹ ਫੜਾ ਤਾ ਤੁਸੀਂ ਬੰਦਾ?
ਹਾਂ, ਪੁਲਿਸ ਦੇ ਹਵਾਲੇ ਕਰਦਾ। ਹੁਣ ਐਸਐਚਓ ਸਾਹਿਬ ਨੂੰ ਪੁੱਛਦੇ ਆ ਵੀ ਬੰਦੇ ਦੀ ਤਹਿਕੀਕਾਤ ਕਰੋ ਵੀ ਬੰਦਾ ਕੌਣ ਹੈਗਾ ਇਹ।
ਠੀਕ ਹੈ। ਕਿੰਨੀ ਕੁ ਉਮਰ ਲੱਗਦੀ ਕੀ ਹੈ?
ਮੈਂ ਕੋਈ ਮਰ ਗਿਆ 30 35 ਸਾਲ ਦਾ ਹੈਗਾ ਇਹ।
ਸ਼ਰਾਰਤੀ ਅਨਸਰ ਲੱਗਦਾ ਕੀ?
ਲੱਗਦਾ ਕੁਛ ਇਦਾਂ ਹੀ, ਸ਼ੀਸ਼ਾ ਭੰਨਿਆ। ਸਾਡੇ ਬੰਦੇ ਬੇਨਤੀ ਕਰ ਰਹੇ, ਸਾਰੇ ਗੱਡੀਆਂ ਵਾਲਿਆਂ ਨੂੰ ਬੇਨਤੀ ਕਰ ਰਹੇ ਵੀ ਸਾਡੇ ਸਾਥ ਦਿਓ, ਸਾਡੇ ਨਾਲ ਖੜੇ ਹੋ, ਪਰ ਇਸ ਬੰਦੇ ਨੇ ਡੰਡਾ ਮਾਰ ਕੇ ਸ਼ੀਸ਼ਾ ਤੋੜਤਾ।
ਠੀਕ ਹੈ।
ਦੇਖੋ, ਜਿਹੜੀਆਂ ਸਰਕਾਰਾਂ ਆ, ਇਹ ਸਰਕਾਰਾਂ ਬੜੇ ਸਾਡੇ ਜਿਹੜੇ ਅੰਦੋਲਨ ਨੇ, ਇਹਨਾਂ ਨੂੰ ਖਰਾਬ ਕਰਨ ਲਈ ਬੜੇ ਹੱਥਕੰਡੇ ਵਰਤਦੀਆਂ।
ਜੀ, ਜੀ। ਜੀ, ਜੀ।
ਅੱਜ ਸਾਡੇ ਸ਼ਾਂਤਮਈ ਅੰਦੋਲਨ ਚੱਲਦੇ ਨੂੰ ਇੱਕ ਕੋਈ ਨਵੇਂ ਸ਼ਹਿਰ ਦਾ, ਪਤਾ, ਅਸੀਂ ਉਹਨੂੰ ਜਾਣਦੇ ਨਹੀਂ। ਉਹਨੇ ਇੱਥੇ ਇੱਕ ਸਾਡੇ ਜਿਹੜਾ ਕੋਈ ਬੰਦਾ ਆਟੋ ਵਾਲਾ ਸੀ, ਉਹਦੇ ਸ਼ੀਸ਼ੇ 'ਚ ਡੰਡਾ ਮਾਰ ਕੇ ਉਹਦਾ ਸ਼ੀਸ਼ਾ ਭੰਨਤਾ। ਜਦ ਉਸ ਨੂੰ ਪੁੱਛਿਆ ਗਿਆ ਵੀ ਤੂੰ ਕੌਣ ਆ, ਕਹਿੰਦਾ ਜੀ ਮੈਂ ਨਵੇਂ ਸ਼ਹਿਰ ਸੀ। ਕਿਹੜੀ? ਉਹ ਕਹਿੰਦਾ ਉਹਦੀ ਕੋਈ ਜਥੇਬੰਦੀ ਨਹੀਂ। ਜਦੋਂ ਕਿ ਜਿਹੜਾ ਸਾਡਾ ਇਕੱਠ ਆ, ਕੱਲੀ ਬੀਕੇਯੂ ਕਾਦੀਆਂ ਜਥੇਬੰਦੀ ਨੂੰ ਲਾਇਆ ਗਿਆ ਹੈਗਾ ਔਰ ਉਸ ਬੰਦੇ ਨੂੰ ਫੜ ਕੇ ਪੁਲਿਸ ਹਵਾਲੇ ਕੀਤਾ। ਔਰ ਮੈਂ ਸਰਕਾਰਾਂ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਐਦਾਂ ਦੇ ਹੱਥਕੰਡੇ ਨਾ ਵਰਤੋ।
ਜੋ ਕਾਨੂੰਨ ਦੀ ਕਾਰਵਾਈ ਉਹ ਕਰੋ। ਉਸ ਬੰਦੇ ਨੂੰ ਅਸੀਂ ਫੜ ਕੇ ਪੁਲਿਸ ਹਵਾਲੇ ਕੀਤਾ ਹੈਗਾ।
ਕਿੱਥੇ ਦਾ ਰਹਿਣ ਵਾਲਾ, ਕੀ ਲੱਗਦਾ?
ਉਹ ਹੁਣ ਸਾਨੂੰ ਅਜੇ ਮੈਨੂੰ ਇੰਨੀ ਜਾਣਕਾਰੀ ਨਹੀਂ ਹੋਈ, ਇੰਨਾ ਉਹ ਤੋਂ ਪੁੱਛ ਕੇ ਕਹਿੰਦਾ ਮੈਂ ਨਵੇਂ ਸ਼ਹਿਰ ਤੋਂ ਆਇਆ, ਜਦੋਂ ਕਿ ਨਵਾਂ ਸ਼ਹਿਰ ਜ਼ਿਲ੍ਹਾ ਸਾਡਾ ਵੱਖਰਾ ਆ, ਇਹ ਸਿਰਫ ਜਲੰਧਰ ਜ਼ਿਲ੍ਹੇ ਦਾ ਜਿਹੜਾ ਪ੍ਰਦਰਸ਼ਨ ਹੈਗਾ।
ਕੀ ਮਾਹੌਲ ਖਰਾਬ ਕਰਨ ਆਇਆ ਸੀ, ਕੀ ਲੱਗਦਾ?
ਉਹ ਸਾਡਾ ਮਾਹੌਲ ਖਰਾਬ ਕਰਨ ਆਇਆ ਸੀਗਾ, ਅਸੀਂ ਉਹਨੂੰ ਐਟ ਏ ਟਾਈਮ ਫੜ ਲਿਆ। ਹੋ ਸਕਦਾ ਸੀ ਇੱਥੇ ਜ਼ਿਆਦਾ ਗੱਡੀਆਂ ਦਾ ਜ਼ਿਆਦਾ ਨੁਕਸਾਨ ਕਰ ਦਿੰਦਾ ਉਹ। ਅਸੀਂ ਹੁਣ ਕੋਈ ਨਹੀਂ, ਇਹ ਜੋ ਫੋਰ ਵੀਲਰ ਵਾਲਾ ਹੈਗਾ, ਇਹਦਾ ਜੋ ਬਣਦਾ ਮੁਆਵਜ਼ਾ ਅਸੀਂ ਇਹਨੂੰ ਦੇ ਕੇ ਤੋਰਾਂਗੇ।
ਜਦੋਂ ਗੱਲਬਾਤ ਹੋਈ, ਨਾਂ ਨੂੰ ਦੱਸਿਆ ਉਹਨੂੰ ਕੁਛ?
ਨਾਂ ਨਹੀਂ ਦੱਸਿਆ। ਉਹ ਹੁਣ ਪੁਲਿਸ ਦੇ ਕੋਲ ਆ, ਉਹ ਆਪਣਾ ਨਾਂ ਉਹ ਪੁਲਿਸ ਆਪੇ ਉਹਨੂੰ, ਉਹ ਪੁਲਿਸ ਦਾ ਕੰਮ ਉਹਨੂੰ ਪੁੱਛਣਾ। ਬਾਕੀ ਇਹਦਾ ਜੋ ਵੀ ਭਰਵਾਈ ਅਸੀਂ ਕਰਕੇ ਇਹਨੂੰ ਦੇਵਾਂਗੇ ਜੀ।
SHO।